ਲੋਕ ਆਵਾਜ਼ ਚੈਨਲ ਤੇ ਆਪ ਸਭ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕਰਦੇ ਹਾਂ, ਅੱਜ ਦਾ ਮੇਰਾ ਜਿਹੜਾ ਵਿਸ਼ਾ ਹੈ, ਉਹ ਜਿਹੜਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਜੀ ਮਾਨ ਕੇਜਰੀਵਾਲ ਜੀ ਨੇ ਇੱਕ ਬੀਬੀਆਂ ਨਾਲ ਵਾਅਦਾ ਕੀਤਾ ਸੀ ਕਿ 1500 ਰੁਪਏ ਹਰ ਮਹੀਨੇ ਸਰਕਾਰ ਬਣਨ ਦੇ ਉੱਤੇ ਦਿੱਤੇ ਜਾਣਗੇ। ਅਜੇ ਤੱਕ ਉਹਨਾਂ ਬੀਬੀਆਂ ਨੂੰ ਜਿਨ੍ਹਾਂ ਦੇ ਫਾਰਮ ਭਰੇ ਗਏ ਸਨ, ਅਜੇ ਤੱਕ ਕਿਸੇ ਨੂੰ ਕੋਈ ਸਹਾਇਤਾ 1500 ਵਾਲੀ ਨਹੀਂ ਦਿੱਤੀ ਗਈ। ਇਹ ਵਾਅਦਾ ਜੋ ਲੋਕਾਂ ਨਾਲ ਕਰਕੇ ਸਰਕਾਰ ਜਿਹੜੀ ਆ ਉਹ ਮੁਨਕਰ ਹੋਈ। ਇਹ ਬੜੀ ਉਹਨਾਂ ਵਰਕਰਾਂ ਵਾਸਤੇ ਨਮੋਸ਼ੀ ਦਾ ਕਾਰਨ ਬਣ ਗਿਆ ਹੈ, ਜਿਨ੍ਹਾਂ ਵਰਕਰਾਂ ਨੇ ਆਪਣੇ ਫਾਰਮ ਭਰੇ ਸੀ ਬੀਬੀਆਂ ਦੇ, ਇਹ ਵਾਅਦਾ ਕਰਕੇ ਕਿ ਸਰਕਾਰ ਬਣਨ ਦੇ ਉੱਤੇ ਇਹ ਸਾਂਭ ਕੇ ਫਾਰਮ ਰੱਖਣਾ ਤੁਸੀਂ ਤਾਂ ਤੁਹਾਨੂੰ 1500 ਰੁਪਈਆ ਸਰਕਾਰ ਬਣਨ ਦੇ ਉੱਤੇ ਦਿੱਤਾ ਜਾਣਾ। ਉਹ ਬੀਬੀਆਂ ਵਿਚਾਰੀਆਂ ਪੁੱਛਦੀਆਂ ਰਹਿੰਦੀਆਂ, ਅਜੇ ਤੱਕ ਕਿਸੇ ਨੂੰ 1500 ਰੁਪਈਆ ਜਿਹੜਾ ਉਹ ਮਿਲਿਆ ਹੀ ਨਹੀਂ। ਤੇ ਗੱਲ ਕਰਾਂਗੇ ਹੁਣ ਜਿਹੜੀ ਦਿੱਲੀ ਦੇ ਵਿੱਚ ਵਾਅਦਾ ਕੀਤਾ ਜਾ ਰਿਹਾ ਹੈ ਕੇਜਰੀਵਾਲ ਸਾਹਿਬ ਦਾ ਕਿ ਸਰਕਾਰ ਆਉਣ ਦੇ ਉੱਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਮੰਦਰਾਂ ਦੇ ਪੁਜਾਰੀਆਂ ਨੂੰ, ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ, ਹੋਰ ਵੀ ਜਿਹੜੇ ਸਾਰੇ ਪੁਜਾਰੀ ਨੇ ਉਹਨਾਂ ਨੂੰ ਇਹ 18,000 ਰੁਪਈਆ ਮਹੀਨੇ ਦਾ ਦਿੱਤਾ ਜਾਵੇਗਾ। ਸੋ ਜਿਹੜੇ ਧਰਮਾਂ ਦੇ ਨਾਲ ਸੰਬੰਧਿਤ ਰੱਖਦੇ ਨੇ, ਏਡਾ ਵੱਡਾ ਵਾਅਦਾ ਕਰ ਲੈਣਾ ਕਿ ਹਰ ਮਹੀਨੇ 18,000 ਰੁਪਏ ਜਿਹੜਾ ਉਹ ਸਰਕਾਰ ਬਣਨ ਦੇ ਉੱਤੇ ਦਿੱਤਾ ਜਾਏਗਾ, ਇਹ ਤੇ ਸਰਾਸਰ ਹੀ ਵਾਅਦਾ ਜਿਹੜਾ ਹੈਗਾ ਉਹ ਬਿਲਕੁਲ ਹੀ ਇਹ ਪੂਰਾ ਹੋਣ ਯੋਗ ਨਹੀਂ ਹੈਗਾ। ਤੇ ਲੋਕ ਸਮਝਦੇ ਨੇ ਸਾਰੇ। ਪਿਆਰਿਓ, ਮੇਰਿਓ ਵੀਰੋ, ਸਾਰਿਆਂ ਨੂੰ ਇਹ ਸਮਝ ਆ ਜਾਣੀ ਚਾਹੀਦੀ ਆ ਕਿ ਸਿਰਫ ਇਹ ਵੋਟ ਤੰਤਰ ਹੈ ਕੇਜਰੀਵਾਲ ਜੀ ਦਾ ਜਿਹੜਾ ਇਹ ਵਾਅਦਾ ਕਰਨਾ।
ਸਿਰਫ ਇੱਕ ਵੋਟ ਨੂੰ ਹਾਸਲ ਕਰਨ ਦਾ ਇਹ ਤਰੀਕਾ ਜਿਹੜਾ ਅਪਣਾਇਆ ਗਿਆ ਹੈ। ਤੇ ਮੇਰੇ ਪਿਆਰੇ ਦੋਸਤੋ, ਮੈਂ ਇਹ ਬੇਨਤੀ ਕਰਦਾ ਕਿ ਆਪ ਦਿੱਲੀ ਵਾਲੇ ਲੋਕ ਬੜੇ ਸੁਲਝੇ, ਬੜੇ ਸਿਆਣੇ ਨੇ ਤੇ ਜਿਹੜੀ ਵੋਟ ਸੋਚ ਸਮਝ ਕੇ ਦੇਣੀ ਆ, ਕੌਣ ਵਾਅਦਾ ਪੂਰਾ ਕਰਦਾ, ਕੌਣ ਨਹੀਂ ਕਰਦਾ, ਇਹ ਸਭ ਆਪ ਜਾਣਦੇ ਹੋ। ਤੇ 18,000 ਰੁਪਇਆ ਜਿਹੜਾ ਉਹ ਸਰਕਾਰ ਬਣਨ ਦੇ ਉੱਤੇ ਫਿਰ ਆਪ ਦੀਆਂ ਉਡੀਕਾਂ ਜਿਹੜੀਆਂ ਅੱਖਾਂ ਦੇਖਦੀਆਂ ਹੀ ਰਹਿ ਜਾਣਗੀਆਂ ਕਿ ਅਜੇ ਤੱਕ 18,000 ਰੁਪਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤਾ ਨਹੀਂ। ਇਹ ਤੇ ਉਦੋਂ ਵਾਅਦੇ ਹੁੰਦੇ ਆ ਜਦੋਂ ਲੋਕਾਂ ਕੋਲੋਂ ਵੋਟ ਲੈਣੀ ਹੋਵੇ। ਪਹਿਲਾਂ ਸਰਕਾਰ ਰਹੀ ਆ ਸਮੇਂ ਦੇ ਉੱਤੇ, ਉਦੋਂ 18,000 ਰੁਪਈਆ ਇਹਨਾਂ ਨੂੰ ਹਰ ਮਹੀਨੇ ਗ੍ਰੰਥੀਆਂ ਨੂੰ ਜਾਂ ਮੰਦਰਾਂ ਦੇ ਪੁਜਾਰੀਆਂ ਨੂੰ ਦੇਣ ਦਾ ਚੇਤਾ ਕਿਉਂ ਨਹੀਂ ਆਇਆ? ਉਸ ਵੇਲੇ ਕੀ ਗੱਲ ਸੀ? ਉਸ ਵੇਲੇ ਦਿੱਤਾ ਹੁੰਦਾ ਤਾਂ ਇਹਨਾਂ ਵੋਟਾਂ ਦੇ ਵਿੱਚ ਆ ਸ਼ਾਇਦ ਸਮਾਂ ਕੰਮ ਆ ਜਾਂਦਾ। ਸੋ ਪਿਆਰਿਓ, ਇਹਨਾਂ ਦੇ ਲਾਰਿਆਂ ਵਿੱਚ ਨਹੀਂ ਆਉਣਾ। ਇਸ ਕਰਕੇ ਜਰਾ ਕਿ ਇਹਨਾਂ ਤੋਂ ਬਚ ਕੇ ਰਹਿਣਾ। ਝੂਠੇ ਵਾਅਦੇ ਕਰਦੇ ਨੇ ਤੇ ਲੋਕਾਂ ਦੇ ਨਾਲ ਸਿਰਫ ਵੱਡੇ ਵੱਡੇ ਵਾਅਦੇ ਕਰ ਲੈਂਦੇ ਆ ਵੋਟ ਤੰਤਰ ਹਾਸਲ ਕਰਨ ਵਾਸਤੇ। ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਇਹ ਵੋਟ ਬੜੀ ਸੋਚ ਤੇ ਸਮਝ ਕੇ ਆਪ ਜੀ ਨੇ ਦੇਣੀ ਹੈ। ਤੇ ਇਹ ਮੇਰਾ ਵਿਚਾਰ ਨੇ ਜੀ, ਕਿਉਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਬੜਾ ਸਮਾਂ ਕੰਮ ਕੀਤਾ, ਹੱਥੀਂ ਲੋਕਾਂ ਦੇ ਫਾਰਮ ਭਰੇ ਸੀ, ਪਰ ਇਹਨਾਂ ਉਹਨਾਂ ਵਰਕਰਾਂ ਨੂੰ ਪਿੱਛੇ ਕਰਕੇ ਨਵੇਂ ਵਰਕਰ ਅੱਗੇ ਲੈ ਆਂਦੇ। ਤੇ ਇਹ ਸਰਕਾਰ ਜਿਹੜੀ ਹੈ ਜਦੋਂ ਬਣਦੀ ਆ, ਇਹਨਾਂ ਦੀਆਂ ਅੱਖਾਂ ਬਿਲਕੁਲ ਫਿਰ ਜਾਂਦੀਆਂ ਜੇ। ਇਹ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ ਇਹਨਾਂ ਦੀ। ਇਹ ਤੇ ਆਮ ਲੋਕਾਂ ਦੇ ਨਾਲ ਝੂਠੇ ਵਾਅਦੇ ਕਰ ਲੈਂਦੇ ਆ ਤੇ ਮੁੜ ਕੇ ਨਿਭਾਉਂਦੇ ਨਹੀਂ। ਤੁਸੀਂ ਆਪ ਸੋਚ ਸਮਝ ਕੇ ਦਿੱਲੀ ਵਾਲੇ ਲੋਕੋ, ਮੇਰੇ ਪਿਆਰੇ ਦੋਸਤੋ, ਬਜ਼ੁਰਗੋ, ਭੈਣੋ, ਭਰਾਓ, ਸਾਰੇ ਸੋਚ ਸਮਝ ਕੇ ਹੀ ਵੋਟ ਦੇਣਾ। ਤੇ ਇਹਨਾਂ ਦੇ ਵਾਅਦਿਆਂ ਤੋਂ ਜਿਹੜਾ ਬਾਰ-ਬਾਰ ਇਹ ਵਾਅਦੇ ਕਰਕੇ ਤੇ ਫਿਰ ਮੁਨਕਰ ਹੁੰਦੇ ਨੇ, ਉਦੋਂ ਸਮੇਂ ਨਾਲ ਸਰਕਾਰਾਂ ਦੇ ਵਿੱਚ ਇਹਨਾਂ ਨੂੰ ਚੇਤਾ ਹੀ ਨਹੀਂ ਆਇਆ ਤੇ ਉਦੋਂ ਕੀ ਗੱਲ ਸੀ, ਤੇ ਆਪ ਤੁਸੀਂ ਸਭ ਜਾਣਦੇ।